ਸਤਿਨਾਮ ਸ਼੍ਰੀ waheguru ਜੀ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ। ਪ੍ਰਭੂ ਸਾਰੀਆਂ ਸ਼ਕਤੀਆਂ ਨਾਲ ਪੂਰਨ ਹੈ, ਸਭ ਜੀਵਾਂ ਦੇ ਦੁੱਖ ਦਰਦ ਜਾਣਦਾ ਹੈ। ਜਾ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਹੇ ਨਾਨਕ, ਜਿਸ ਦੇ ਸਿਮਰਨ ਨਾਲ ਤਰ ਜਾਈਦਾ ਹੈ, ਉਸ ਤੋਂ ਸਦਾ ਸਦਕੇ ਜਾਈਏ। ਅਸ਼ਟਪਦੀ। ਟੂਟੀ ਗੰਢਨਹਾਰ ਗੋਪਾਲ। ਪ੍ਰਭ ਟੁੱਟੀ ਹੋਈ ਨੂੰ ਜੋੜਨ ਵਾਲਾ ਹੈ। ਸਰਬ ਜੀਆ ਆਪੇ ਪ੍ਰਤਪਾਲ। ਸਾਰੇ ਜੀਵਾਂ ਦੀ ਪਾਲਣਾ ਕਰਨ ਵਾਲਾ ਪ੍ਰਭੂ ਆਪ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੈ। ਜਿਸ ਪ੍ਰਭੂ ਨੂੰ ਆਪਣੇ ਮਨ ਵਿੱਚ ਸਾਰਿਆਂ ਦਾ ਫਿਕਰ ਹੈ। ਤਿਸ ਤੇ ਬਿਰਥਾ ਕੋਇ ਨਾਹੈ। ਉਸ ਤੋਂ ਵੱਖਰਾ ਕੋਈ ਨਹੀਂ। ਰੇ ਮਨ ਮੇਰੇ ਸਦਾ ਹਰਿ ਜਾਪ। ਹੇ ਮੇਰੇ ਮਨ, ਸਦਾ ਪ੍ਰਭੂ ਨੂੰ ਜਪ। ਅਬਿਨਾਸੀ ਪ੍ਰਭ ਆਪੇ ਆਪ। ਉਹ ਨਾਸ ਰਹਿਤ ਹੈ, ਆਪਣੇ ਜਿਹਾ ਆਪ ਹੈ। ਆਪਨ ਕੀਆ ਕਛੂ ਨ ਹੋਏ। ਆਪਣਾ ਕੀਤਾ ਕੁਝ ਨਹੀਂ ਹੁੰਦਾ। ਜੇ ਸੋ ਪ੍ਰਾਣੀ ਲੋਚੇ ਕੋਇ। ਭਾਵੇਂ ਜੀਵ ਸੌ ਤਰ੍ਹਾਂ ਦੀਆਂ ਇੱਛਾ ਕਰੇ। ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਚੀਜ਼ ਤੇਰੇ ਕੰਮ ਦੀ ਨਹੀਂ ਹੈ। ਗਤ ਨਾਨਕ ਜਪ ਏਕੋ ਹਰਿ ਨਾਮ। ਹੇ ਨਾਨਕ, ਇੱਕ ਪ੍ਰਭੂ ਦਾ ਨਾਮ ਜਪ ਤਾਂ ਗਤ ਹੋਵੇਗੀ। ਰੂਪਵੰਤ ਹੋਇ ਨਾਹੀ ਮੋਹਿ। ਰੂਪ ਵਾਲਾ ਹੋ ਕੇ ਕੋਈ ਪ੍ਰਾਣੀ ਮੋਹ ਨਹੀਂ ਸਕਦਾ। ਪ੍ਰਭ ਕੀ ਜੋਤ ਸਗਲ ਘਟ ਸੋਇ। ਸਾਰੇ ਸਰੀਰਾਂ ਵਿੱਚ ਪ੍ਰਭੂ ਦੀ ਹੀ ਜੋਤ ਸ਼ੋਭਦੀ ਹੈ। ਧਨਵੰਤਾ ਹੋਇ ਕਿਆ ਕੋ ਗਰਬੇ। ਧਨ ਵਾਲਾ ਹੋ ਕੇ ਕੀ ਕੋਈ ਮਨੁੱਖ ਅਹੰਕਾਰ ਕਰੇ। ਜਾ ਸਭ ਕੁਛ ਤਿਸ ਕਾ ਦੀਆ ਦਰਬੇ। ਜਦੋਂ ਸਾਰਾ ਧਨ ਉਸ ਪ੍ਰਭੂ ਦਾ ਬਖਸ਼ਿਆ ਹੋਇਆ ਹੈ। ਅਤਿ ਸੂਰਾ ਜੇ ਕੋ ਕਹਾਵੈ। ਜੇ ਕੋਈ ਮਨੁੱਖ ਬੜਾ ਸੂਰਮਾ ਅਖਵਾਏ। ਪ੍ਰਭ ਕੀ ਕਲਾ ਬਿਨਾ ਕਿਆ ਧਾਵੈ। ਪ੍ਰਭੂ ਦੀ ਸ਼ਕਤੀ ਤੋਂ ਬਿਨਾਂ ਕਿੱਥੇ ਦੌੜ ਸਕਦਾ ਹੈ। ਜੇ ਕੋ ਹੋਏ ਬਹੈ ਦਾਤਾਰ। ਜੇ ਕੋਈ ਬੰਦਾ ਦਾਤਾ ਬਣ ਬੈਠੇ। ਤਿਸ ਦੇਨ ਹਰਿ ਜਾਣੈ ਗਵਾਰ। ਦੇਣ ਵਾਲਾ ਹਰੀ ਉਸ ਨੂੰ ਮੂਰਖ ਜਾਣਦਾ ਹੈ। ਜਿਸ ਗੁਰ ਪ੍ਰਸਾਦਿ ਟੂਟੇ ਹਉ ਰੋਗ। ਜਿਸ ਦੀ ਕਿਰਪਾ ਨਾਲ ਹਉਮੈ ਦਾ ਰੋਗ ਜਾਂਦਾ ਹੈ। ਨਾਨਕ ਸੋ ਜਨ ਸਦਾ ਅਰੋਗ। ਹੇ ਨਾਨਕ, ਉਹ ਭਗਤ ਸਦਾ ਰੋਗ ਰਹਿਤ ਹੈ। ਜਿਉ ਮੰਦਰ ਕਿਉ ਥਾਮੈ ਥੰਮਣ। ਜਿਵੇਂ ਘਰ ਨੂੰ ਥੰਮ੍ਹ ਸਹਾਰਾ ਦਿੰਦਾ ਹੈ। ਜਿਉ ਗੁਰ ਕਾ ਸ਼ਬਦ ਮਾਨੈ ਅਸਥਮਨ। ਤਿਵੇਂ ਗੁਰੂ ਦਾ ਸ਼ਬਦ ਮਨ ਦਾ ਸਹਾਰਾ ਹੈ। ਜਿਉ ਪਖਾਨ ਨਾਵ ਚੜ੍ਹ ਤਰੇ। ਜਿਵੇਂ ਪੱਥਰ ਬੇੜੀ ਵਿੱਚ ਚੜ੍ਹ ਕੇ ਪਾਰ ਲੰਘ ਜਾਂਦਾ ਹੈ। ਪ੍ਰਾਣੀ ਗੁਰ ਚਰਨ ਲਗ ਨਿਸਤਰੇ। ਗੁਰੂ ਦੀ ਚਰਨੀ ਲੱਗਾ ਹੋਇਆ ਬੰਦਾ ਤਰ ਜਾਂਦਾ ਹੈ। ਜਿਉ ਅੰਧਕਾਰ ਦੀਪ ਪ੍ਰਗਾਸ। ਜਿਵੇਂ ਦੀਵਾ ਹਨੇਰਾ ਚਾਨਣ ਕਰ ਦਿੰਦਾ ਹੈ। ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਗੁਰੂ ਕਾ ਦਰਸ਼ਨ ਦੇਖ ਕੇ ਮਨ ਵਿੱਚ ਖਿੜਾਓ ਪੈਦਾ ਹੋ ਜਾਂਦਾ ਹੈ। ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ। ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਜਿਵੇਂ ਵੱਡੇ ਜੰਗਲ ਵਿੱਚ ਰਾਹ ਲੱਭ ਜਾਂਦਾ ਲੱਭ ਪਏ, ਤਿਵੇਂ ਸਾਧੂ ਦੀ ਸੰਗਤ ਵਿੱਚ ਬੈਠਿਆਂ ਰੱਬ ਦੀ ਜੋਤ ਪ੍ਰਗਟਾਈ ਹੈ। ਤਿਨ ਸੰਤਨ ਕੀ ਬਾਛਿਓ ਧੂਰ, ਮੈਂ ਉਹਨਾਂ ਸੰਤਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਨਾਨਕ ਕੀ ਹਰ ਲੋਚਾ ਪੂਰ, ਹੇ ਪ੍ਰਭੂ, ਨਾਨਕ ਦੀ ਇਹ ਖੁਆਇਸ਼ ਪੂਰੀ ਕਰ। ਮਨ ਮੂਰਖ ਕਾਹੇ ਬਿਲਲਾਈਐ, ਹੇ ਮੂਰਖ ਮਨ, ਕਿਉਂ ਵਿਲਕਦਾ ਹੈ? ਪੂਰਬ ਲਿਖੇ ਕਾ ਲਿਖਿਆ ਪਾਈਐ, ਪਿਛਲੇ ਬੀਜੇ ਦਾ ਫਲ ਹੀ ਖਾਣਾ ਪੈਂਦਾ ਹੈ। ਦੂਖ ਸੁਖ ਪ੍ਰਭ ਦੇਵਨਹਾਰ, ਦੁੱਖ ਸੁੱਖ ਦੇਣ ਵਾਲਾ ਪ੍ਰਭ ਆਪ ਹੈ। ਅਵਰ ਤਿਆਗ ਤੂੰ ਤਿਸੇ ਚਿਤਾਰ, ਹੋਰ ਆਸਰੇ ਛੱਡ ਕੇ ਉਸੇ ਨੂੰ ਯਾਦ ਕਰ। ਜੋ ਕਿਛ ਕਰੇ ਸੋਈ ਸੁਖ ਮਾਨੈ, ਜੋ ਕੁਝ ਪ੍ਰਭੂ ਕਰਦਾ ਹੈ ਉਸੇ ਨੂੰ ਸੁੱਖ ਸਮਝ। ਭੂਲਾ ਕਾਹੇ ਫਿਰੇ ਅਜਾਣ, ਹੇ ਅਣਜਾਣ, ਕਿਉਂ ਭੁੱਲਿਆ ਫਿਰਦਾ ਹੈ? ਕੌਣ ਬਸਤ ਆਈ ਤੇਰੇ ਸੰਗ, ਕਿਹੜੀ ਚੀਜ਼ ਤੇਰੇ ਨਾਲ ਆਈ ਸੀ? ਲਪਟ ਰਹਿਓ ਰਸ ਲੋਭੀ ਪਤੰਗ, ਹੇ ਲੋਭੀ ਪਟੰਬ, ਤੂੰ ਮਾਇਆ ਦੇ ਸਵਾਦ ਵਿੱਚ ਮਸਤ ਹੋ ਰਿਹਾ ਹੈ। ਰਾਮ ਨਾਮ ਜਪ ਹਿਰਦੇ ਮਾਹੇ, ਹਿਰਦੇ ਵਿੱਚ ਪ੍ਰਭੂ ਦਾ ਨਾਮ ਜਪ। ਨਾਨਕ ਪਤ ਸੇਤੀ ਘਰ ਜਾਏ, ਹੇ ਨਾਨਕ, ਇੱਜ਼ਤ ਨਾਲ ਘਰ ਵਿੱਚ ਜਾਵਾਂਗਾ। ਜਿਸ ਵਖਰ ਤੂੰ ਲੈਣ ਤੂੰ ਆਇਆ, ਜਿਹੜਾ ਸੌਦਾ ਖਰੀਦਣ ਵਾਸਤੇ ਤੂੰ ਆਇਆ ਹੈ। ਰਾਮ ਨਾਮ ਸੰਤਨ ਘਰ ਪਾਇਆ, ਉਹ ਹਰ ਰਾਮ ਨਾਮ ਸੰਤਾਂ ਦੇ ਘਰ ਵਿੱਚ ਮਿਲਦਾ ਹੈ। ਤਜ ਅਭਿਮਾਨ ਲੈ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ। ਇਸ ਵਾਸਤੇ ਹੰਕਾਰ ਛੱਡ ਦੇ ਤੇ ਮਨ ਦੇ ਵੱਟੇ ਖਰੀਦ ਲੈ, ਪ੍ਰਭੂ ਦਾ ਨਾਮ ਹਿਰਦੇ ਵਿੱਚ ਪਰਖ। ਲਾਦ ਖੇਪ ਸੰਤੇ ਸੰਗ ਚਾਲ, ਸੰਤਾਂ ਦੇ ਸੰਗ ਤੁਰ ਕੇ ਰਾਮ ਨਾਮ ਦਾ ਇਹ ਸੌਦਾ ਲੱਦ ਲੈ। ਅਵਰ ਤਿਆਗ ਵਿਖਿਆ ਜੰਜਾਲ, ਮਾਇਆ ਦੇ ਹੋਰ ਧੰਦੇ ਛੱਡ ਦੇ। ਧੰਨ ਧੰਨ ਕਹੇ ਸਭ ਕੋਇ, ਹਰੇਕ ਜੀਵ ਤੈਨੂੰ ਧੰਨ ਧੰਨ ਜੀ ਕਹਿਣਗੇ। ਮੁਖ ਉਜਲ ਹਰ ਦਰਗਾਹ ਸੋਏ, ਪ੍ਰਭੂ ਦੀ ਦਰਗਾਹ ਵਿੱਚ ਵੀ ਤੇਰਾ ਮੂੰਹ ਉਜਲਾ ਹੋਵੇਗਾ। ਇਹ ਵਪਾਰ ਵਿਰਲਾ ਵਪਾਰੇ, ਇਹ ਵਪਾਰ ਕੋਈ ਵਿਰਲਾ ਬੰਦਾ ਕਰਦਾ ਹੈ। ਨਾਨਕ ਤਾਂ ਕੇ ਸਦ ਬਲਿਹਾਰੇ, ਹੇ ਨਾਨਕ, ਅਜਿਹੇ ਵਪਾਰੀ ਤੋਂ ਸਦਾ ਸਦਕੇ ਜਾਈਏ। ਚਰਨ ਸਾਧ ਕੇ ਧੋਇ ਧੋਇ ਪੀਓ, ਸੰਤ ਜਨਾਂ ਦੇ ਪੈਰ ਧੋ ਧੋ ਕੇ ਪੀ। ਹਰ ਪ੍ਰਸਾਦ ਕਿਉ ਆਪਣਾ ਜੀਉ, ਸੰਤ ਜਨ ਤੋਂ ਆਪਣੀ ਹੀ ਜਿੰਦ ਵੀ ਵਾਰ ਦੇ। ਸਾਧ ਕੀ ਧੂਰ ਕਰਿਓ ਇਸ਼ਨਾਨ, ਸੰਤਾਂ ਦੇ ਪੈਰਾਂ ਦੀ ਖਾਕ ਵਿੱਚ ਇਸ਼ਨਾਨ ਕਰ। ਸਾਧ ਉਪਰ ਜਾਈਓ ਕੁਰਬਾਨ, ਸੰਤਾਂ ਤੋਂ ਸਦਕੇ ਜਾਈਏ। ਸਾਧ ਸੇਵਾ ਵਡਭਾਗੀ ਪਾਈਏ, ਸੰਤਾਂ ਦੀ ਸੇਵਾ ਵੱਡੇ ਭਾਗਾਂ ਨਾਲ ਮਿਲਦੀ ਹੈ। ਸਾਧ ਸੰਗ ਹਰਿ ਕੀਰਤਨ ਗਾਈਐ, ਸੰਤ ਦੀ ਸੰਗਤ ਵਿੱਚ ਪ੍ਰਭੂ ਦੀ ਸਿਫਤ ਸਾਲਾਹ ਕੀਤੀ ਜਾ ਸਕਦੀ ਹੈ। ਅਨਿਕ ਬਿਘਨ ਸਾਧੂ ਰਾਖੇ, ਸੰਤ ਅਨੇਕਾਂ ਵਿਘਨਾਂ ਤੋਂ ਬਚਾ ਲੈਂਦਾ ਹੈ। ਹਰਿ ਗੁਣ ਗਾਏ ਅੰਮ੍ਰਿਤ ਰਸ ਚਾਖੇ, ਸੰਤ ਪ੍ਰਭੂ ਦੇ ਗੁਣ ਗਾ ਕੇ ਨਾਮ ਅੰਮ੍ਰਿਤ ਦਾ ਸਵਾਦ ਮਾਣਦਾ ਹੈ। ਓਟ ਗਏ ਸੰਤੇ ਦਰ ਆਇਆ, ਜੋ ਆਸਰਾ ਲੈ ਕੇ ਸੰਤਾਂ ਦੇ ਦਰ ਤੇ ਆਇਆ ਹੈ। ਸਰਬ ਸੁਖ ਨਾਨਕ ਤੈ ਪਾਇਆ, ਹੇ ਨਾਨਕ, ਉਸਨੇ ਸਾਰੇ ਸੁੱਖ ਪਾ ਲਏ ਹਨ। ਮਿਰਤੇ ਕੀਓ ਜਿਵਾਲਣ ਹਾਰ, ਮੋਏ ਹੋਏ ਬੰਦੇ ਨੂੰ ਜਿਵਾਲਣ ਵਾਲਾ ਹੈ। ਭੂਖੇ ਕਉ ਦੇਵਤ ਆਧਾਰ, ਭੁੱਖੇ ਨੂੰ ਆਸਰਾ ਦਿੰਦਾ ਹੈ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਸਾਰੇ ਖਜ਼ਾਨੇ ਉਸ ਮਾਲਕ ਦੀ ਨਜ਼ਰ ਵਿੱਚ ਹਨ। ਪੂਰਬ ਲੇਖੇ ਕਾ ਲਹਿ ਨਾ ਪਾਏ, ਆਪਣੇ ਪਿਛਲੇ ਕੀਤੇ ਕਰਮਾਂ ਦਾ ਫਲ ਭੋਗਦੇ ਹਨ। ਸਭ ਕਿਛ ਤਿਸ ਕਾ ਉਹ ਕਰਨੇ ਜੋਗ, ਸਭ ਕੁਛ ਉਸ ਪ੍ਰਭੂ ਦਾ ਹੈ ਤੇ ਉਹੀ ਸਭ ਕੁਝ ਕਰਨ ਦੇ ਸਮਰੱਥ ਹੈ।
ਤਿਸ ਬਿਨ ਦੂਸਰ ਹੋਆ ਨ ਹੋਗ। ਉਸ ਤੋਂ ਬਿਨਾਂ ਕੋਈ ਨਹੀਂ ਦੂਜਾ ਤੇ ਨਾ ਹੋਵੇਗਾ। ਜਪ ਜਨ ਸਦਾ ਸਦਾ ਦਿਨ ਰੈਨੀ। ਹੇ ਜਨ, ਸਦਾ ਦਿਨ ਰਾਤ ਪ੍ਰਭੂ ਨੂੰ ਯਾਦ ਕਰ। ਸਭ ਤੇ ਊਚ ਨਿਰਮਲ ਇਹ ਕਰਨੀ। ਹੋਰ ਸਾਰੀਆਂ ਕਰਨੀਆਂ ਨਾਲੋਂ ਇਹ ਕਰਨੀ ਉੱਚੀ ਤੇ ਸੁੱਚੀ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ। ਮਿਹਰ ਕਰ ਜਿਸ ਮਨੁੱਖ ਨੂੰ ਨਾਮ ਬਖਸ਼ਦਾ ਹੈ। ਨਾਨਕ ਸੋ ਜਨ ਨਿਰਮਲ ਥੀਆ। ਹੇ ਨਾਨਕ, ਉਹ ਮਨੁੱਖ ਪਵਿੱਤਰ ਹੋ ਜਾਂਦਾ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ। ਜਿਸ ਮਨੁੱਖ ਦੇ ਮਨ ਵਿੱਚ ਸਤਿਗੁਰੂ ਦੀ ਸ਼ਰਧਾ ਬਣ ਗਈ ਹੈ। ਤਿਸ ਜਨ ਆਵੇ ਹਰਿ ਪ੍ਰਭ ਚੀਤ। ਉਸ ਦੇ ਚਿੱਤ ਵਿੱਚ ਪ੍ਰਭੂ ਟਿਕ ਜਾਂਦਾ ਹੈ। ਭਗਤ ਭਗਤ ਸੁਨੈ ਤੈ ਲੋਏ। ਉਹ ਮਨੁੱਖ ਸਾਰੇ ਜਗਤ ਵਿੱਚ ਭਗਤ ਭਗਤ ਸੁਣੀਂਦਾ ਹੈ। ਜਾ ਕੇ ਹਿਰਦੇ ਏਕੋ ਹੋਏ। ਜਿਸ ਦੇ ਹਿਰਦੇ ਵਿੱਚ ਇੱਕ ਪ੍ਰਭੂ ਵਸਦਾ ਹੈ। ਸੱਚ ਕਰਨੀ ਸੱਚ ਤਾ ਕੀ ਰਹਿਤ। ਉਸ ਦੀ ਕਰਨੀ ਤੇ ਰਹਿਤ ਸੱਚ ਦੀ ਹੁੰਦੀ ਹੈ। ਸੱਚ ਹਿਰਦੇ ਸਤ ਮੁਖ ਕਹਿਤ। ਉਸ ਦੇ ਹਿਰਦੇ ਵਿੱਚ ਸੱਚ ਮੂੰਹੋਂ ਵੀ ਸੱਚ ਕਹਿੰਦਾ ਹੈ। ਸਾਚੀ ਦ੍ਰਿਸ਼ਟੀ ਸਾਚਾ ਆਕਾਰ। ਉਸ ਦੀ ਸੱਚੀ ਨਜ਼ਰ ਤੇ ਸੱਚਾ ਵਜੂਦ ਹੈ। ਸਾਚੇ ਵਰਤੈ ਸਾਚਾ ਪਸਾਰ। ਸੱਚ ਵਰਤਦਾ ਤੇ ਸੱਚ ਹੀ ਖਿਲਾਰਾ ਹੈ। ਪਾਰਬ੍ਰਹਮ ਜਿਨ ਸੱਚ ਕਰ ਜਾਤਾ। ਜਿਸ ਨੇ ਪਰਮੇਸ਼ਰ ਨੂੰ ਸੱਚ ਕਰਕੇ ਜਾਣਿਆ ਹੈ। ਨਾਨਕ ਸੋ ਜਨ ਸੱਚ ਸਮਾਤਾ। ਹੇ ਨਾਨਕ, ਉਹ ਸੱਚ ਵਿੱਚ ਹੀ ਸਮਾਇਆ ਹੁੰਦਾ ਹੈ। ਸਤਿਨਾਮ ਸ਼੍ਰੀ waheguru ਜੀ।